ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਭਾਈ, ਕੁਝ ਵੀ ਹੋ ਸਕਦਾ ਹੈ। ਆਹ ਦੇਖੋ ਅਜੀਬ ਮਾਮਲਾ, ਜਿੱਥੇ ਇੰਸਟਾਗ੍ਰਾਮ ਤੇ ਦੁਬਈ ਬੈਠਾ ਮੁੰਡਾ ਮੋਗੇ ਦੀ ਕੁੜੀ ਨਾਲ ਪਿਆਰ ਦੀਆਂ ਪੀਂਘਾਂ ਪਾ ਕੇ ਬੈਠਾ ਸੀ ਤੇ ਫੋਨ ਤੇ ਹੀ ਵਿਆਹ ਦੀ ਗੱਲ ਵੀ ਤੋਰਤੀ, ਤੇ ਪਿੰਡ ਮੰਡਿਆਲਾ ਜ਼ਿਲ੍ਹਾ ਜਲੰਧਰ 'ਚ ਬੈਠੇ ਮੁੰਡੇ ਤੇ ਟੱਬਰ ਨੇ ਵੀ ਇਸ ਗੱਲ ਤੇ ਫੋਨ ਤੇ ਹੀ ਹਾਮੀ ਭਰਤੀ ਤੇ ਕੁੜੀ ਵਾਲਿਆਂ ਦਾ ਘਰ ਬਾਰ ਤੱਕ ਨਹੀਂ ਦੇਖਿਆ। ਬਸ ਫੇਰ ਕੀ ਸੀ, ਵਿਆਹ ਦੀ ਡੇਟ ਫੋਨ ਤੇ ਹੀ ਪੱਕੀ ਕਰਕੇ ਲੁਧਿਆਣੇ ਬਰਾਤ ਸੱਦ ਲਈ। ਮੁੰਡਾ ਵਿਚਾਰਾ ਦੁਬਈ ਤੋਂ ਵਾਪਸ ਆ ਕੇ ਤਿਆਰ ਸ਼ਿਆਰ ਹੋ ਕੇ ਸਿਹਰਾ ਸਜਾ ਕੇ ਜਦੋਂ ਲੁਧਿਆਣੇ ਪਹੁੰਚਿਆ ਤੇ ਪਤਾ ਲੱਗਾ ਕਿ ਇੱਥੇ ਉਹ ਪੈਲੇਸ ਦਾ ਨਾਮੋ ਨਿਸ਼ਾਨ ਹੀ ਨਹੀਂ ਹੈ ਜਿੱਥੇ ਕੁੜੀ ਵਾਲਿਆਂ ਨੇ ਦੱਸਿਆ ਸੀ, ਤੇ ਕੁੜੀ ਵਾਲੇ ਕਿਤੇ ਆਏ ਹੀ ਨਹੀਂ, ਫੋਨ ਤੱਕ ਚੁੱਕਣਾ ਬੰਦ ਕਰ ਦਿੱਤਾ। ਆ ਸੁਣੋ ਮੁੰਡੇ ਤੇ ਉਸਦੇ ਪਿਓ ਦੀ ਜ਼ੁਬਾਨੀ ਸਾਰੀ ਕਹਾਣੀ, ਤੇ ਪੁਲਿਸ ਨੇ ਵੀ ਕਿਹਾ ਕਿ ਮਾਮਲੇ ਦੀ ਤਫਤੀਸ਼ ਜਾਰੀ ਹੈ।
ਦੀਪਕ, ਕੀ ਹੋਇਆ ਕਿ ਤੁਹਾਡੇ ਨਾਲ ਅੱਜ ਤੁਸੀਂ ਇੱਥੇ ਬਰਾਤ ਲੈ ਕੇ ਆਏ ਹੋ, ਕੀ ਹੋਇਆ?
ਭਾਈ, ਮੈਰਿਜ ਤੇ ਆਏ ਸੀ ਨਾ ਸਾਰੇ, ਸੁਬਾਹ ਦੀ ਗੱਲ ਹੁੰਦੀ ਪਈ ਆ, ਸਹੀ ਹੈ। ਹੁਣ ਤਾਂ ਹੁਣ ਥੋੜਾ ਟਾਈਮ ਹੋਇਆ, ਫੋਨ ਨਹੀਂ ਚੱਕਿਆ ਹੈਗਾ ਦੁਬਾਰਾ।
ਨਹੀਂ, ਲੜਕੀ ਕੌਣ ਹੈ ਤੁਹਾਡੀ? ਕਦੋਂ ਤੋਂ ਫਰੈਂਡਸ਼ਿਪ ਸੀ ਉਹਦੇ ਨਾਲ?
ਚਾਰ ਸਾਲ ਹੋ ਗਏ।
ਤਿੰਨ ਸਾਲ ਹੋ ਗਏ ਤੁਹਾਨੂੰ, ਤਿੰਨ ਸਾਲ ਹੋ ਗਏ ਆ।
ਤੁਸੀਂ ਇਸ ਤੋਂ ਪਹਿਲਾਂ ਲੜਕੀ ਨੂੰ ਮਿਲੇ ਹੋ ਕਦੇ?
ਮੈਂ ਆਇਆ ਹੀ ਹੁਣ ਆਇਆ ਛੁੱਟੀ।
ਅੱਛਾ, ਕਦੇ ਇਸ ਤੋਂ ਪਹਿਲਾਂ ਕਿਤੇ ਬਾਹਰ ਮਿਲਣਾ ਵੀ ਨਹੀਂ ਹੋਇਆ?
ਫੋਨ ਤੇ ਗੱਲ ਹੋਈ ਸੀ।
ਤੇ ਤੁਹਾਡੀ ਅ, ਮਤਲਬ ਵਿਆਹ ਤੱਕ ਗੱਲ ਆ ਗਈ, ਤੇ ਹੋਰ ਉਹਨੇ ਤੁਹਾਡੇ ਪਰਿਵਾਰ, ਉਹ ਆਪਣੇ ਪ- ਕਿਸੇ ਪਰਿਵਾਰਕ ਮੈਂਬਰ ਨਾਲ ਤੁਹਾਡੀ ਗੱਲ ਹੋਈ ਹੋਵੇ?
ਹਾਂਜੀ। ਮਾਤਾ ਨਾਲ ਹੋਈ ਆ, ਬਾਪੂ ਨਾਲ ਹੋਈ ਆ।
ਤੇ ਅ, ਕੁੜੀ ਦੇ ਮਾਪਿਓ ਨਾਲ ਤੁਹਾਡੇ ਮ- ਬਾਪੂ ਤੇ ਮਾਤਾ ਕਦੇ ਮਿਲੇ?
ਨਹੀਂ ਮਿਲੇ ਨਹੀਂ, ਗੱਲ ਹੋਈ ਆ ਗੱਲ।
ਹਾਂਜੀ, ਨਹੀਂ, ਗੱਲ ਹੀ ਹੋਈ ਆ।
ਅੱਛਾ, ਫੋਨ ਤੇ ਗੱਲ ਹੋਈ। ਤੁਹਾਨੂੰ ਕੀ ਕਹਿ ਕੇ ਬੁਲਾਇਆ ਗਿਆ ਸੀ ਅੱਜ?
ਸਾਨੂੰ ਤਾਂ ਕੱਲ, ਜਾਣੀ ਕਿ ਕੱਲ ਗੱਲ ਹੋਈ ਆ ਵੀ ਕੱਲ ਤੁਸੀਂ ਬਰਾਤ ਲੈ ਕੇ ਆਏ।
ਅੱਛਾ, ਤੇ ਕਿੱਥੇ ਦਾ ਤੁਹਾਨੂੰ ਐਡਰੈਸ ਦਿੱਤਾ ਸੀਗਾ?
ਤੇ ਰੋਡ ਰੋਡ
ਰੋਜ਼ ਗਾਰਡਨ। ਰੋਜ਼ ਗਾਰਡਨ ਦਾ। ਅੱਛਾ, ਤੇ ਹੁਣ ਤੁਸੀਂ ਕਿੰਨੇ ਕੁ ਬੰਦੇ ਆਏ ਸੀ ਇੱਥੇ ਬਰਾਤ ਲੈ ਕੇ?
ਘੱਟੋ ਘੱਟ ਨਹੀਂ ਪੰਜਾਹ ਸੱਠ ਬੰਦੇ ਤਾਂ ਹੈਗੇ।
ਡੇਢ ਸੌ ਬੰਦਾ ਭਾਈ।
ਤੇ ਹੁਣ ਤੁਹਾਡੀ ਕੀ ਮੰਗ ਕੀ ਹੈ? ਤੁਹਾਨੂੰ ਕੀ ਆਸ ਹੈਗੀ ਵੀ ਲੜਕੀ ਆਊਗੀ?
ਨਹੀਂ ਨਾ ਭਾਈ, ਹੁਣ ਆਉਣਾ ਹੁੰਦਾ ਤਾਂ ਆ ਹੀ ਜਾਣਾ ਸੀ ਨਾ।
ਤੇ ਤੁਹਾਡੀ ਉਮਰ ਕਿੰਨੀ ਹੈ?
ਹੁਣ ਨਹੀਂ ਆ।
ਮੇਰੀ ਏਜ ਹੈਗੀ ਅਠਾਈ ਸਾਲ ਆ ਭਾਈ।
ਅਠਾਈ ਸਾਲ ਦੀ। ਤੁਸੀਂ ਕੀ ਕਰਦੇ ਹੋ?
ਮੈਂ ਬਾਹਰ ਸੀਗਾ ਦੁਬਈ।
ਅੱਛਾ, ਤੇ ਲੜ ਲੜਕੀ ਕੀ ਕਰਦੀ ਹੈ?
ਲੇਬਰ ਹੀ ਕਰਦਾ।
ਉਹਦਾ ਕੀ ਨਾਮ ਹੈ?
ਲੜਕੀ ਕਹਿੰਦੀ ਮੈਂ ਵਕੀਲ ਆ।
ਅੱਛਾ, ਲੜਕੀ ਦਾ ਨਾਮ ਕੀ ਦੱਸਿਆ ਉਹਨੇ?
ਪ੍ਰੀਤ ਆ, ਮ- ਮਨਪ੍ਰੀਤ ਆ ਪੱਕਾ।
ਪ੍ਰੀਤ, ਮਨਪ੍ਰੀਤ। ਤੇ ਲੜਕੀ ਦੀ ਉਮਰ ਕਿੰਨੀ ਹੈ?
ਉਹਦੀ ਸੇਮ ਏਜ ਅਠਾਈ ਉਨੱਤੀ ਸਾਲ।
ਅੱਛਾ, ਤੇ ਹੁਣ ਤੁਹਾਡੀ ਕੀ ਮੰਗ ਹੈ?
ਭਾਈ, ਹੁਣ ਸਾਡੀ ਤੇ ਇਹ ਹੀ ਆ ਵੀ ਸਾਨੂੰ ਚਲੋ ਇਨਸਾਫ ਮਿਲਣਾ ਚਾਹੀਦਾ ਹੁਣ।
ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ ਤੁਸੀਂ?
ਹੁਣ ਤਾਂ ਜੀ ਜੋ ਸਾਡਾ ਲੋਸ ਹੋਇਆ ਸਾਨੂੰ ਚਾਹੀਦਾ ਨਾ, ਖਰਚਾ ਹੋਇਆ ਇਹਨਾਂ ਸਾਡਾ।
ਕਿ ਜੇ ਕੁੜੀ ਵਾਲੇ ਤੁਹਾਨੂੰ ਖਰਚਾ ਦਿੰਦੇ ਤੇ ਫਿਰ ਤੁਸੀਂ ਸਹਿਮਤ ਹੋ?
ਤੇ ਇਹ ਸਾਨੂੰ ਤਾਂ ਇਨਸਾਫ ਹੀ ਚਾਹੀਦਾ।
ਮੇਰਾ ਨਾਮ ਪ੍ਰੇਮ ਚੰਦ।
ਪ੍ਰੇਮ ਪ੍ਰੇਮ ਚੰਦ ਜੀ, ਅੱਜ ਤੁਸੀਂ ਇੱਥੇ ਖੜੇ ਹੋ, ਕੀ ਘਟਨਾ ਤੁਹਾਡੇ ਨਾਲ ਵਾਪਰੀ ਹੈ ਜੀ?
ਚੰਦ। ਸਾਡੇ ਨਾਲ ਵਾਪਰੀ ਆ, ਸਾਨੂੰ ਕਹਿੰਦੇ ਵੀ ਸਵੇਰ ਨੂੰ ਦਸ ਵਜੇ ਆਇਓ ਬਰਾਤ ਲੈ ਕੇ, ਦਸ ਵਜੇ। ਪਹਿਲਾਂ ਮੈਨੂੰ ਕਿਹਾ ਨਹੀਂ, ਅਸੀਂ ਪੰਜ ਬੰਦੇ ਆਉਣੇ ਜੇ ਤੁਹਾਡੇ ਸੱਟਾਂ ਫੇਟਾਂ ਲੱਗੀਆਂ। ਉਹਦੀ ਮਾਂ ਕਹਿੰਦੀ ਨਹੀਂ, ਮੈਂ ਡੇਢ ਸੌ ਬੰਦਾ ਸੱਦਣਾ। ਫਿਰ ਪਰਸੋਂ ਮੈਨੂੰ ਕਹਿੰਦੇ ਸੱਤਰ ਬੰਦੇ ਲੈ ਆ।
ਸੱਤਰ ਬੰਦੇ।
ਤੇ ਸੱਟ ਫੇਟ ਕਾਹਦੀ ਵੱਜੀ ਤੁਸੀਂ ਕਹਿ ਰਹੇ ਹੋ?
ਉਹਦਾ ਐਕਸੀਡੈਂਟ ਆਇਆ ਉਹਦੀ ਪੇ ਦਾ,
ਉਹਦੀ
ਕੁੜੀ ਦੇ ਪੇ ਦਾ।
ਕੁੜੀ ਦੇ ਪਿਓ ਦਾ?
ਹਾਂਜੀ, ਦੋ ਤਰੀਕ ਦਾ ਵਿਆਹ ਸੀ ਪਹਿਲਾਂ।
ਅੱਛਾ ਜੀ, ਅੱਛਾ ਜੀ,
ਇਹ ਕਹਿੰਦੀ ਦੋ ਦਿਨ ਮੈਨੂੰ ਦੇ ਦੇ, ਮੈਂ ਕਿਹਾ ਦੋ ਤੇ ਦਸ ਨਹੀਂ ਹੋਣੇ ਚਾਹੀਦੇ, ਦੋ ਦਿਨ ਲੈ।
ਠੀਕ ਹੈ ਜੀ।
ਹੁਣ ਸਵੇਰ ਦੇ ਆਏ ਅਸੀਂ ਘਰੋਂ ਦਸ ਵਜੇ ਤੁਰੇ ਆ, ਡੇਢ ਵਜੇ ਆਏ, ਮੁਲਾਜ਼ਮ ਵੀ ਉੱਥੇ ਖੜੇ ਆ।
ਹਾਂਜੀ,
ਪੁੱਛਿਆ ਇੱਥੇ ਪੈਲਸ ਦਾ, ਕਹਿੰਦੇ ਪੈਲਸ ਨਹੀਂ ਇੱਥੇ ਕੋਈ।
ਤੁਸੀਂ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ, ਪਿੰਡ ਮੰਡਿਆਲਾ।
ਅੱਛਾ, ਤੇ ਹੁਣ ਤੁਸੀਂ ਕੁੜੀ ਵਾਲਿਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਉਹ ਕੀਤੀ, ਉਹ ਆ- ਆਏ ਨਹੀਂ।
ਜਿਵੇਂ ਇਹਨਾਂ ਨੇ ਦੱਸਿਆ ਵੀ ਕੁੜੀ ਵਕੀਲ ਹੈ, ਤੇ ਤੁਸੀਂ ਕੋਈ ਅਦਾਲਤ ਜਾ ਕੇ ਪਤਾ ਕੀਤਾ ਵੀ ਇਸ ਨਾਲ ਦੀ ਵਕੀਲ ਹੈਗੀ ਹੈ ਕੋਈ ਨਹੀਂ ਹੈਗੀ ਹੈ?
ਹਾਂਜੀ, ਨਹੀਂ, ਅਸੀਂ ਤਾਂ ਗਏ ਨਹੀਂ ਨਾਲ, ਅਸੀਂ ਤਾਂ ਪਰਮਾਤਮਾ ਤੇ ਭਰੋਸਾ ਰੱਖੇ ਤੇ ਮੁੰਡੇ ਨੂੰ ਪਾਉਂਦੇ।
ਹੁਣ ਤੁਹਾਡੀ ਕੀ ਮੰਗ ਹੈ? ਹੁਣ ਤੁਸੀਂ ਪੁਲਿਸ ਬੁਲਾਈ ਹੈ,
ਅਸੀਂ ਤਾਂ ਜੇ ਉਦਾਂ ਤਰਖਾਹ ਦਿੱਤੀ ਆ ਵੀ ਸਾਡਾ ਕੋਈ ਇਹ ਨਾ ਕੱਲ੍ਹ ਨੂੰ ਕਵੇ ਮੈਂ ਇੱਥੇ ਰਹਿਣਾ, ਸਾਡੇ ਨਾਲ ਕੁੱਟਮਾਰ ਕਰੇ, ਕੋਈ ਫੜਾ ਦੇਵੇ ਸਾਨੂੰ।
ਹੁਣ ਤੁਸੀਂ ਫਿਰ ਕੀ ਕਾਰਵਾਈ ਕਰਾਉਣ ਲੱਗੇ ਹੋ? ਪੁਲਿਸ ਨੂੰ ਬੁਲਾਇਆ, ਤੁਸੀਂ ਕੀ ਕਾਰਵਾਈ ਕਰਾਉਣ ਲੱਗੇ ਹੋ?
ਅਸੀਂ ਤੇ ਇਹੋ ਕਹਿੰਦੇ ਵੀ ਸਾਨੂੰ ਜਿਹੜਾ ਸਾਡਾ ਖਰਚਾ ਦੇ ਦੇਣਾ, ਅਸੀਂ ਆਪਦੇ ਘਰੇ ਜਾਣਾ। ਹਾਂ,
ਹੁਣ ਤੁਸੀਂ ਇਹੋ ਜਿਹੀ ਲੜਕੀ ਨਾਲ ਤਾਂ ਆਪਣੇ ਮੁੰਡੇ ਦਾ ਤੁਸੀਂ ਵਿਆਹ ਕਰਾਉਣਾ ਚਾਹੋਗੇ ਕਿ ਨਹੀਂ ਚਾਹੋਗੇ?
ਨਹੀਂ ਗਾਂਹ ਕਦੇ ਵੀ ਨਹੀਂ ਪੈਰ ਪੱਟਾਂਗੇ, ਜ਼ਿੰਦਗੀ 'ਚ ਵੀ ਨਹੀਂ ਪੱਟਾਂਗੇ ਪੈਰ।
ਇਹ ਅੱਜ ਇੱਕ ਸਾਨੂੰ ਕੰਪਲੇਂਟ ਮਿਲੀ ਆ, ਦੀਪਕ ਪੁੱਤਰ ਪ੍ਰੇਮਚੰਦ ਵਾਸੀ ਮੜਿਆਣਾ, ਥਾਣਾ ਮਹਿਤਪੁਰ, ਜ਼ਿਲ੍ਹਾ ਜਲੰਧਰ। ਉਹ ਮੁੰਡਾ ਬਾਹਰ ਦੁਬਈ 'ਚ ਸੀਗਾ। ਉਹਦੀ ਇੰਸਟਾਗ੍ਰਾਮ ਦੇ ਉੱਤੇ ਇੱਥੇ ਮਨਪ੍ਰੀਤ ਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਨਾਲ ਗੱਲਬਾਤ ਹੁੰਦੀ ਸੀ ਔਰ ਉਹਨਾਂ ਨੇ ਫੋਨ ਦੇ ਉੱਤੇ ਹੀ ਅੱਜ ਛੇ ਬਾਰਾਂ ਦੋ ਹਜ਼ਾਰ ਚੌਵੀ ਨੂੰ ਆਨੰਦ ਕਾਰਜ ਦੀ ਡੇਟ ਰੱਖੀ ਸੀ ਤੇ ਉਹ ਜਦੋਂ ਬਰਾਤ ਲੈ ਕੇ ਇੱਥੇ ਆਏ ਤੇ ਇੱਥੇ ਇਹਨਾਂ ਨੇ ਕੁੜੀ ਨੇ ਸੰਪਰਕ ਕੀਤਾ ਤਾਂ ਉਹਨਾਂ ਨੇ ਕਿਹਾ ਮੈਂ ਤੁਹਾਨੂੰ ਆਪਣੇ ਬੰਦੇ ਭੇਜਦੀ ਹਾਂ, ਉਹ ਤੁਹਾਨੂੰ ਆ ਕੇ ਰਿਸੀਵ ਕਰਦੇ ਆ। ਨਾ ਤਾਂ ਉਹਨਾਂ ਨੂੰ ਕੋਈ ਪੈਲਸ ਦਿੱਤਾ, ਨਾ ਕੋਈ ਲੋਕੇਸ਼ਨਾਂ ਭੇਜੀਆਂ। ਉਹ ਕੋਈ ਲੁ- ਲੁਧਿਆਣੇ ਦੀ ਹੁੰਦੀ ਸੀ, ਕੋਈ ਕਿਤੋਂ ਦੀ ਹੁੰਦੀ ਸੀਗੀ। ਉਹ ਵਿਚਾਰੇ ਡੀ ਡੂਕ ਕੇ ਅੱਜ ਸਾਡੇ ਕੋਲ ਥਾਣੇ ਤੇ ਸ਼ਿਕਾਇਤ ਦੇ ਕੇ ਗਏ ਆ। ਫਰਦਰ ਅਸੀਂ ਇਨਕੁਆਇਰੀ ਕਰਦੇ ਆ। ਜੋ
ਕਿਹੜੀ ਜਗ੍ਹਾ 'ਤੇ ਬੁਲਾਇਆ ਸੀ?
ਉਹਨਾਂ ਨੂੰ ਅਹ, ਆਪਣੇ ਅਹ, ਮੋਗੇ ਗਿਆ ਸੀ ਵੀ ਐਂਟਰ ਕਰ, ਤੁਹਾਡੇ ਮੂਹਰੇ ਬੰਦੇ ਆਉਣਗੇ, ਤੁਹਾਨੂੰ ਰਿਸੀਵ ਕਰਕੇ ਅਸੀਂ ਪੈਲਸ ਲੈ ਜਾਵਾਂਗੇ। ਨਾ ਕੁੜੀ ਮਨਪ੍ਰੀਤ ਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਲਿਖਿਆ।
ਕੁੜੀ ਮੋਗੇ ਦੀ ਸੀ ਜੀ?
ਕਦੋਂ
ਮੁੰਡੇ ਮੁੰਡੇ ਕਿੱਥੋਂ ਦੇ ਸੀ ਜੀ?
ਮੁੰਡੇ ਵਾਲੇ ਪਿੰਡ ਮੜਿਆਣਾ ਪਿੰਡ ਪੈਂਦਾ ਜੀ, ਥਾਣਾ ਮਹਿਤਪੁਰ ਚ, ਜ਼ਿਲ੍ਹਾ ਜਲੰਧਰ ਜੀ।
ਮੁੰਡਾ ਕਦੋਂ ਆਇਆ ਸੀ ਦੁਬਈ ਤੋਂ?
ਮੁੰਡਾ ਪ- ਦੋ ਤਿੰਨ ਦਿਨ ਪਹਿਲੇ ਆਇਆ ਮੇਰੇ ਤੋਂ ਦੁਬਈ ਦੇ ਵਿੱਚੋਂ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਜੀ?
ਅਸੀਂ ਉਹਦੇ ਪੂਰਾ ਟੈਕਨੀਕਲ ਤਰੀਕੇ ਨਾਲ ਨੰਬਰ ਟਰੇਸ ਕਰਕੇ ਅਸੀਂ ਜੋ ਵੀ ਗੱਲ ਆਊ ਸਾਹਮਣੇ ਉਸ ਤਰ੍ਹਾਂ ਦੇ।
ਮੁੰਡੇ ਵਾਲਿਆਂ ਨੇ ਕੁੜੀ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਦੁਬਾਰਾ?
ਕੁੜੀ ਨੇ ਫੋਨ ਬੰਦ ਕਰ ਲਿਆ ਸੀਗਾ, ਦੁਬਾਰਾ ਉਹਨਾਂ ਫੋਨ ਨਹੀਂ ਇਹਨੇ ਚਾਲੂ ਕੀਤਾ।
ਕਿੰਨੀ ਕੁ ਬਰਾਤ ਆਈ ਸੀਗੀ ਨਾਲ?
ਬਰਾਤ ਦੇ ਸੌ ਡੇਢ ਸੌ ਬੰਦਾ ਸੀਗਾ ਜੀ।
ਵਾਪਸ ਮੁੜ ਗਏ ਹੁਣ?
ਉਹ ਵਾਪਸ ਚਲੇ ਗਏ ਜੀ।